ਹੁਣ ਜਿਹੜੀ ਕਿ Bikram majithia ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਸਾਹਮਣੇ। Bikram majithia ਨੂੰ ਬਈ ਮੋਹਾਲੀ ਅਦਾਲਤ ਵੱਲੋਂ ਇੱਕ ਰਾਹਤ ਮਿਲੀ ਆ, ਜਿਹਦੇ ਵਿੱਚ ਉਹਨਾਂ ਦੇ ਵਕੀਲ ਹੁਣ ਮੁਲਾਕਾਤ ਕਰ ਸਕਦੇ ਆ ਬਗੈਰ ਰੋਕ ਟੋਕ ਤੋਂ। ਪਰ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਗਈ ਆ ਸਾਹਮਣੇ, ਪਹਿਲਾਂ ਖਬਰ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਫਿਰ ਕਰਾਂਗੇ ਅਗਲੇ ਵਿਚਾਰ ਸਾਂਝੇ। ਸੁਣੋ ਖਬਰ।
ਕੱਲੇ ਕੱਲੇ ਮਿਲ ਸਕਣਗੇ। ਜੇਲ੍ਹ ਪ੍ਰਸ਼ਾਸਨ ਦੀ ਨਾਜਾਇਜ਼ ਦਖਲ ਅੰਦਾਜ਼ੀ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਜੀ ਹਾਂ, ਜਿਹੜੀ ਅਰਜ਼ੀ ਲਾਈ ਗਈ ਸੀ, ਇਲਜ਼ਾਮ ਉਸ ਦੇ ਵਿੱਚ ਲੱਗੇ ਸੀ ਕਿ ਨਾਜਾਇਜ਼ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ, ਰੋਕ ਟੋਕ ਬੇਵਜ੍ਹਾ ਕੀਤੀ ਜਾ ਰਹੀ ਹੈ, ਪਰ ਹੁਣ ਬਿਨਾਂ ਰੋਕ ਟੋਕ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਣਗੇ। ਬੈਰਕ ਬਦਲਣ ਵਾਲੀ ਅਰਜ਼ੀ ਦਾ ਵੀ ਨਿਪਟਾਰਾ ਹੋ ਗਿਆ। Bikram majithia ਨੂੰ ਪੁਖਤਾ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਅਦਾਲਤ ਨੇ ਗੱਲ ਕਲੀਅਰ ਕਰ ਦਿੱਤੀ ਹੈ, ਸਪਸ਼ਟ ਕਰ ਦਿੱਤੀ ਹੈ। ਸੋ ਇੱਕ ਵੱਡੀ ਰਾਹਤ ਅਦਾਲਤ ਵੱਲੋਂ ਮਿਲਦੀ ਨਜ਼ਰ ਆ ਰਹੀ ਹੈ Bikram majithia ਦੇ ਹੱਕ ਦੇ ਵਿੱਚ। ਇਹ ਜਿਹੜੀਆਂ ਗੱਲਾਂ ਕਹੀਆਂ ਗਈਆਂ ਅਦਾਲਤ ਵੱਲੋਂ, ਬਿਨਾਂ ਰੋਕ ਟੋਕ ਵਕੀਲ ਮਿਲ ਸਕਣਗੇ ਤੇ ਨਾਲ ਹੀ ਸੁਰੱਖਿਆ ਮਾਮਲੇ ਦੇ ਵਿੱਚ ਵੀ, ਬੈਰਕ ਬਦਲੇ ਜਾਣ ਦੇ ਮਾਮਲੇ ਦੇ ਵਿੱਚ ਵੀ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਕਹਿ ਦਿੱਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਪੁਖਤਾ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਜੇਲ੍ਹ ਦੇ ਅੰਦਰ।
ਦੀ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਹੈ ਕਿ ਜਿਹੜੀਆਂ Bikram majithia ਸਾਹਿਬ ਦੇ ਬਾਬਤ ਆਈਬੀ ਦੀਆਂ ਇਨਪੁਟ ਨੇ ਤੇ ਹੋਰ ਏਜੰਸੀਆਂ ਦੀਆਂ ਨੇ, ਜਿੱਥੇ ਬੜਾ ਕੈਟਾਗੋਰਿਕ ਹੈ, ਕਿਉਂਕਿ ਹਾਈ ਕੋਰਟ ਦੇ ਵਿੱਚ ਹੀ ਆਈਬੀ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਕਿ ਇਹਨਾਂ ਦੀ ਜਾਨ ਨੂੰ ਬੇਹੱਦ ਖਤਰਾ ਹੈ। ਸੋ ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜੇਲ੍ਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਇਹ ਹਦਾਇਤ ਕੀਤੀ ਹੈ ਕਿ ਜੇਲ੍ਹ ਦੇ ਅੰਦਰ ਉਹਨਾਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਔਰ ਦੂਸਰੀ ਜਿਹੜੀ ਅਰਜ਼ੀ ਵਿਚਾਰ ਅਧੀਨ ਸੀ, ਉਹ ਸੀ ਜਦੋਂ Bikram majithia ਸਾਹਿਬ ਨੂੰ ਕਿਸੇ ਨਾਲ ਮੁਲਾਕਾਤ ਹੀ ਨਹੀਂ ਕਰਨ ਦਿੱਤੀ ਜਾ ਰਹੀ, ਨਾ ਪਰਿਵਾਰ ਦੇ ਨਾਲ, ਨਾ ਵਕੀਲਾਂ ਦੇ ਨਾਲ। ਔਰ ਇਹ ਸ਼ਾਇਦ ਪਹਿਲੀ ਵਾਰ ਹੋਇਆ, ਕਿਉਂਕਿ ਜੇਲ੍ਹ ਮੈਨੂਅਲ ਨੂੰ ਜੇ ਆਪਾਂ ਪੜ੍ਹੀਏ, ਉਹ ਬੜਾ ਕਲੀਅਰ ਹੈ ਕਿ ਪਰਿਵਾਰ ਜਾ ਕੇ ਉੱਥੇ ਕੈਦੀ ਦੇ ਨਾਲ ਮੁਲਾਕਾਤ ਕਰ ਸਕਦਾ ਹੈ, ਪਰ Bikram majithia ਸਾਹਿਬ ਦੇ ਕੇਸ ਦੇ ਵਿੱਚ ਜੇਲ੍ਹ ਮੈਨੂਅਲ ਨੂੰ ਵੀ ਛਿੱਕੇ ਤੇ ਟੰਗਿਆ ਗਿਆ। ਸੋ ਅੱਜ ਮੋਹਾਲੀ ਦੀ ਅਦਾਲਤ ਨੇ ਇਹ ਫੈਸਲਾ ਸੁਣਾਇਆ ਕਿ 10 ਬੰਦੇ ਜਿਨ੍ਹਾਂ ਦੇ ਨਾਮ ਪਰਿਵਾਰ ਦੇਗਾ, ਚਾਹੇ ਉਹ ਉਹਨਾਂ ਦੇ ਰਿਸ਼ਤੇਦਾਰ ਹੋਣ, ਚਾਹੇ ਦੋਸਤ ਹੋਣ, ਉਹ ਹਫ਼ਤੇ 'ਚ 2 ਵਾਰ ਨਾਭਾ ਦੀ ਜੇਲ੍ਹ 'ਚ ਜਾ ਕੇ Bikram majithia ਸਾਹਿਬ ਦੇ ਨਾਲ ਮੁਲਾਕਾਤ ਕਰ ਸਕਦੇ ਨੇ ਤੇ ਜੇਲ੍ਹ ਪ੍ਰਸ਼ਾਸਨ ਨੂੰ ਹਦਾਇਤ ਹੈ ਕਿ ਉਹ ਮੁਲਾਕਾਤ ਇੱਕ ਅਲੱਗ ਕਮਰੇ ਦੇ ਵਿੱਚ 1 ਟੂ 1 ਕਰਾਈ ਜਾਏ। ਤੇ ਤੀਜੀ ਜਿਹੜੀ ਅਰਜ਼ੀ ਮੋਹਾਲੀ ਅਦਾਲਤ 'ਚ ਵਿਚਾਰ ਅਧੀਨ ਸੀ, ਜਿੱਥੇ ਅੱਜ ਫੈਸਲਾ ਆਇਆ, ਉਹ ਜਿਹੜਾ ਉਸ ਦਿਨ ਪੰਜਾਬ ਸਰਕਾਰ ਨੇ ਡਰਾਮਾ ਕੀਤਾ ਕਿ ਜੀ 40,000 ਪੰਨਿਆਂ ਦਾ ਉਹ ਟਰੰਕ ਭਰ ਕੇ ਲਿਆਏ ਸੀ ਤੇ ਹੁਣ ਉਹਦੀ ਕਾਪੀ ਤੱਕ ਨਾ ਸਾਨੂੰ ਵਕੀਲ ਸਾਹਿਬਾਨਾਂ ਨੂੰ, ਨਾ ਮਜੀਠੀਆ ਸਾਹਿਬ ਨੂੰ ਉਹਦੀ ਕਾਪੀ ਨਹੀਂ ਸਰਕਾਰ ਦੇ ਰਹੀ ਸੀ। ਸੋ ਅਦਾਲਤ ਨੇ ਅੱਜ ਉਹਦੇ ਤੇ ਵੀ ਫੈਸਲਾ ਕਰਦੇ ਆਦੇਸ਼ ਕੀਤਾ ਹੈ ਕਿ ਉਸ ਚਲਾਨ
Bikram majithia ਦੇ ਵਕੀਲ ਸੀ, ਜਿਹਦੇ ਵਿੱਚ ਬਈ ਦੱਸਿਆ ਜਾਂਦਾ ਵੀ Bikram majithia ਨੂੰ ਪਹਿਲਾਂ ਮੁਲਾਕਾਤ ਨਹੀਂ ਕਰਨ ਦਿੱਤੀ ਜਾਂਦੀ ਸੀ ਕਿਸੇ ਦੇ ਨਾਲ ਵੀ, ਜਾਂ ਨਾ ਹੀ ਉਹਨਾਂ ਦੇ ਪਰਿਵਾਰ ਨੂੰ, ਨਾ ਹੀ ਵਕੀਲ ਨੂੰ, ਪੁਲਿਸ ਵੱਲੋਂ ਰੋਕਿਆ ਜਾਂਦਾ ਸੀ। ਪਰ ਲੇਕਿਨ ਮੋਹਾਲੀ ਅਦਾਲਤ ਵੱਲੋਂ ਹੁਣ ਇੱਕ ਜਿਹੜਾ ਬਹੁਤ ਵੱਡਾ ਫੈਸਲਾ ਆ ਗਿਆ ਸਾਹਮਣੇ, Bikram majithia ਨਾਲ ਇਹ ਬਈ ਉਹਨਾਂ ਦਾ ਪਰਿਵਾਰ ਵੀ ਮਿਲ ਸਕਦਾ, 1 ਟੂ 1 ਵੀ, ਯਾਨੀ ਕਿ ਇਕੱਲੇ ਇਕੱਲਾ ਜਣਾ ਮਿਲ ਸਕਦਾ। ਤੇ ਪਰ ਜਿਹੜੇ ਇਹਦੇ ਇੱਕ ਚਾਰਜ ਸ਼ੀਟ ਇੱਕ ਪੇਸ਼ ਹੋ ਜਾਂਦੀ ਹੈ, ਚਾਰ ਟਰੰਕ ਪੇਸ਼ ਹੁੰਦੇ ਆ Bikram majithia ਦੇ ਖਿਲਾਫ ਕੋਰਟ ਦੇ ਵਿੱਚ, ਤੇ ਉਹਨਾਂ ਦਾ ਵੀ ਨਿਪਟਾਰਾ ਹੋ ਗਿਆ। ਕਹਿਣ ਦਾ ਮਤਲਬ ਉਹਦੇ ਵਿੱਚ ਸਾਰੀ ਗੱਲਬਾਤ ਤੁਸੀਂ ਸੁਣੀ ਲਈ ਆ Bikram majithia ਦੇ ਵਕੀਲ ਤੋਂ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ Bikram majithia ਨੂੰ ਲੈ ਕੇ, ਜਿਹੜਾ ਬਈ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ Bikram majithia ਤੇ, ਕਿਉਂਕਿ ਜੇ ਗੱਲ ਕਰੀਏ 540 ਕਰੋੜ ਦੇ ਦੋਸ਼ ਲੱਗਦੇ ਆ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ। ਹੁਣ ਇਹਨਾਂ ਦੇ ਵਕੀਲ ਦਾ ਦੱਸਣਾ ਇਹ ਹੈਗਾ ਵੀ ਉਹ ਵੀ ਝੂਠ ਆ, 1000 ਏਕੜ ਜ਼ਮੀਨ ਦੱਸਿਆ ਜਾਂਦਾ ਇਹਨਾਂ ਦੀ ਪਤਨੀ ਦੇ ਨਾਂ ਤੇ, ਉਹ ਵੀ ਝੂਠ ਆ। ਹੋਰ ਵੀ ਕਈ ਤਰ੍ਹਾਂ ਦੇ ਸਵਾਲ ਚੱਕੇ ਜਾਂਦੇ ਆ Bikram majithia ਤੇ। ਹੁਣ ਇਹਨਾਂ ਦੇ ਵਕੀਲ ਦਾ ਕਹਿਣਾ ਵੀ ਹੁਣ ਕੋਰਟ ਬੰਨੀਓ ਕੁਝ ਰਾਹਤ ਮਿਲੀ ਆ Bikram majithia ਨੂੰ, ਹੋ ਸਕਦਾ ਵੀ ਉਹਨਾਂ ਦੀ ਜ਼ਮਾਨਤ ਵੀ ਹੋ ਸਕਦੀ ਆ ਬਹੁਤ ਜਲਦ, ਉਹਨਾਂ ਦੇ ਵਕੀਲ ਬੰਨੀਓ ਕਿਹਾ ਜਾਂਦਾ। ਤੇ ਪਰ ਬਾਈ ਜਿਹੜੀ ਹੁਣ ਤੱਕ ਦੀ ਅਪਡੇਟ ਆ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਇੱਕ ਪਾਸੇ ਸੀਐਮ ਭਗਵੰਤ ਮਾਨ ਕਹਿੰਦੇ ਆ ਵੀ ਅਸੀਂ ਜੋ Bikram majithia ਨੂੰ ਬਾਹਰ ਨਹੀਂ ਆਉਣ ਦੇਣਾ, ਇੱਕ ਪਾਸੇ ਜਿਹੜੇ ਉਹਨਾਂ ਨੇ ਵਕੀਲ ਨੇ ਜ਼ੋਰ ਲਾ ਰੱਖਿਆ ਵੀ ਜਲਦ ਤੋਂ ਜਲਦ ਬਾਹਰ ਆਉਣਗੇ Bikram majithia। ਤੇ ਹੁਣ ਦੇਖਣਾ ਬਈ ਇਹ ਬਣਦਾ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਵੀ ਜਿਹੜਾ Bikram majithia ਨੂੰ ਮਿਲ ਨਹੀਂ ਦਿੱਤਾ ਸੀ ਜੇਲ੍ਹ ਦੇ ਵਿੱਚ, ਤਾਂ ਉਹਨੂੰ ਰੋਕ ਦਿੱਤਾ ਜਾਂਦਾ ਸੀ, ਨਹੀਂ ਮਿਲਣ ਦਿੰਦੇ ਸੀ। ਪਰ ਲੇਕਿਨ ਹੁਣ ਉਹਨਾਂ ਨੂੰ ਰਾਹਤ ਮਿਲ ਗਈ ਆ, ਕੋਈ ਵੀ ਮੁਲਾਕਾਤ ਕਰ ਸਕਦਾ, ਉਹਨਾਂ ਦੇ ਪਰਿਵਾਰ ਦੇ ਮੈਂਬਰ, ਉਹਨਾਂ ਦੇ ਵਕੀਲ, ਕੋਈ ਵੀ ਜਾ ਕੇ ਮੁਲਾਕਾਤ ਕਰ ਸਕਦਾ। ਜਿਵੇਂ ਆਪਾਂ ਕਹੀਏ ਵੀ ਆਮ ਕੈਦੀਆਂ ਨੂੰ ਆਪਾਂ ਜਿਵੇਂ ਮਿਲਦੇ ਆ, ਐਸ ਰੋਟ ਮਿਲ ਸਕਦੇ ਆ, ਪਰ 1 ਟੂ 1 ਇਕੱਲਾ ਜਣਾ ਜਾ ਕੇ। ਇਹ ਨਹੀਂ ਹੈਗਾ ਵੀ ਆਪਾਂ ਜੇ ਕੋਈ ਪੰਜ ਚਾਰ ਜਣੇ ਜਾਂਦੇ ਆ, ਘਰ ਦੇ ਮੈਂਬਰ ਜਾਂ ਕੋਈ ਹੋਰ ਵੀ, ਐ ਨਹੀਂ ਮਿਲਣ ਦਿੱਤਾ ਜਾ ਰਿਹਾ। ਪਰ ਹੁਣ ਦੇਖਣਾ ਵੀ ਇਹ ਬਣਦਾ ਅੱਗੇ ਦੇ ਮਾਮਲੇ Bikram majithia ਦੇ ਕੀ ਰਹਿਣਗੇ। ਪਹਿਲਾਂ 7 ਦਿਨਾਂ ਦੇ ਰਿਮਾਂਡ ਤੇ ਰੱਖਿਆ ਜਾਂਦਾ, ਬਾਅਦ ਦੇ 4 ਦਿਨਾਂ ਤੇ, ਬਾਅਦ ਦੇ ਵਿੱਚ ਉਹਨੂੰ ਜੋ ਨਾਭਾ ਜੇਲ੍ਹ ਦੇ ਵਿੱਚ, ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ Bikram majithia ਨੂੰ। ਹੁਣ ਤੱਕ ਦੀ ਅਪਡੇਟ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ Bikram majithia ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।